ਮਿੱਤਰੋ, ਨੀਲੀ ਘੋੜੀ ਦਿਖਾਉਣ ਲੱਗਿਆ। ਬਹੁਤ ਸੋਹਣੀ ਘੋੜੀ ਆ, ਸਾਫ ਸੁਥਰੀ ਆ, ਸੋਹਣੀ ਸੁਨੱਖੀ ਆ, ਹੱਡਾਂ ਪੈਰਾਂ ਦੀ ਸਾਫ ਆ ਤੇ ਬਣਤਰਾਂ ਦੀ ਸੋਹਣੀ ਆ। ਕਈ ਮਿੱਤਰ ਪਿਆਰਿਆਂ ਦੀ ਡਿਮਾਂਡ ਹੁੰਦੀ ਆ ਵੀ ਆਪਾਂ ਨੀਲੀ ਘੋੜੀ ਲੈਣੀ ਆ, ਤੇ ਤੁਹਾਡੇ ਸਾਹਮਣੇ ਹਾਜ਼ਰ ਆ ਦੋਸਤੋ ਨੀਲੀ ਘੋੜੀ। ਸੋਹਣੀ ਬਹੁਤ ਆ, ਕੰਨਾਂ ਦੀ ਸ਼ੌਕੀਨ ਆ, ਅੰਗਾਂ ਪੈਰਾਂ ਦੀ ਸ਼ੌਕੀਨ ਆ, ਲੈਂਥ ਬਹੁਤ ਆ ਘੋੜੀ ਦੀ ਤੇ ਧੌਣ ਧੂਣ ਵਗੈਰਾ ਦੀ ਸਾਰੇ ਪਾਸਿਓਂ ਮਜ਼ਬੂਤ ਆ, ਸੁੰਬਾਂ ਦੀ ਵੀ ਚੰਗੀ ਆ ਘੋੜੀ ਦੋਸਤੋ। ਤੇ ਇਹਦੀ ਆਪਾਂ ਡਿਟੇਲ ਆ ਜਿਹੜੀ ਤੁਹਾਨੂੰ ਸਾਂਝੀ ਕਰਦੇ ਆ, ਵੀਡੀਓ 'ਚ ਐਂਡ ਤੱਕ ਬਣੇ ਰਹੋ। ਤੇ ਦੋਸਤੋ, ਘੋੜੀ ਬਾਈ ਕਹਿੰਦੇ ਮੱਝੂ ਕੀ ਬਲੱਡ ਲਾਈਨ ਦੀ ਘੋੜੀ ਆ ਇਹ, ਨੀਲਾ ਕਲਰ ਆ, ਬਾਲ ਭੌਰੀਆਂ ਦੀ ਬਾਈ ਕਹਿੰਦਾ ਬਿਲਕੁਲ ਸਾਫ਼ ਆ ਘੋੜੀ ਦੋਸਤੋ। ਪੰਜ ਸਾਲ ਉਮਰ ਆ, ਪਹਿਲਾਂ ਇਹ ਸੂਈ ਹੋਈ ਆ ਤੇ ਹੁਣ ਇਸ ਵਕਤ ਖਾਲੀ ਆ, ਅੰਦਰ ਦੀ ਬਿਲਕੁਲ ਸਾਫ਼ ਸੁਥਰੀ ਘੋੜੀ ਆ। ਤੇ ਬਾਈ ਕਹਿੰਦਾ ਚੈੱਕ ਕਰਾਈ ਹੋਈ ਆ, ਅੰਦਰ ਦੀ ਸਾਫ਼ ਆ, ਸਵਾਰੀ ਵਗੈਰਾ ਕਰਾਉਂਦੀ ਆ, ਅਰੇਬੀਆ ਚਾਲ ਸੋਹਣੀ ਚੱਲਦੀ ਆ ਬਾਈ ਕਹਿੰਦਾ। ਤੇ ਸ਼ੌਕੀਨ ਘੋੜੀ ਆ, ਕੰਨਾਂ ਕੁੰਨਾਂ ਦੀ ਸੋਹਣੀ ਆ, ਪੰਜ ਕੁ ਸਾਲ ਉਮਰ ਆ ਤੇ ਇਹਦੀ ਸਾਢੇ ਸੱਠ ਇੰਚ ਬਾਈ ਕਹਿੰਦਾ ਹਾਈਟ ਆ। ਜੇ ਕਿਸੇ ਮਿੱਤਰ ਪਿਆਰੇ ਦੇ ਫਿੱਟ ਆਉਂਦੀ ਆ ਘੋੜੀ ਤਾਂ ਬਾਈ ਨਾਲ ਫੋਨ ਤੇ ਗੱਲਬਾਤ ਕਰ ਲਿਓ। ਨੰਬਰ ਆ ਜਿਹੜਾ ਮੁੰਡੇ ਦਾ ਆਪਾਂ ਨੇ ਸਕਰੀਨ ਦੇ ਉੱਪਰ ਚੱਲ ਰਿਹਾ। ਹਰਦੀਪ ਕੋਲ ਖੜੀ ਆ, ਭਾਦੜੇ ਪਿੰਡ ਵਾਲੇ ਕੋਲੇ, ਮਾਨਸਾ ਜ਼ਿਲ੍ਹੇ ਦਾ ਪਿੰਡ ਆ ਦੋਸਤੋ ਇਹ। ਤੁਸੀਂ ਜਾ ਕੇ ਦੇਖ ਪਰਖ ਕੇ ਆਪਣੀ ਜ਼ਿੰਮੇਵਾਰੀ ਤੇ ਇਹ ਘੋੜੀ ਆ ਜਿਹੜੀ ਖਰੀਦ ਸਕਦੇ ਹੋ। ਤੇ ਨੰਬਰ ਸਕਰੀਨ ਦੇ ਉੱਪਰ ਆ, ਜੇ ਕੋਈ ਹੋਰ ਜਾਣਕਾਰੀ ਵੀ ਲੈਣੀ ਆ ਤੁਸੀਂ ਤਾਂ ਤੁਸੀਂ ਬਾਈ ਨਾਲ ਗੱਲਬਾਤ ਕਰਕੇ ਸਾਰੀ ਡਿਟੇਲ ਆ ਜਿਹੜੀ ਘੋੜੀ ਦੀ ਲੈ ਸਕਦੇ ਹੋ। ਬਾਕੀ ਆਪਣਾ ਨੰਬਰ ਚੱਲ ਰਿਹਾ ਸਕਰੀਨ ਦੇ ਉੱਪਰ, ਜੇ ਕੋਈ ਮਿੱਤਰ ਪਿਆਰਾ ਐਡ ਲਗਵਾਉਣੀ ਚਾਹੁੰਦਾ ਤਾਂ ਤੁਸੀਂ ਆਪਣੇ ਨਾਲ ਗੱਲਬਾਤ ਕਰਕੇ ਆਪਣਾ ਜਾਨਵਰ ਆ ਜਿਹੜਾ ਘਰੇ ਬੈਠੇ ਸੇਲ ਕਰਵਾ ਸਕਦੇ ਹੋ।